ਲੈ ਬੇਬੇ ਨੂੰ ਤਾਂ ਦਿੰਦੇ ਰੋਟੀ ਤੇ ਆਪਾਂ ਕੋਈ ਸਕੀਮ ਲਾਈਏ। ਸਾਰਾ ਪਿੰਡ ਲਾਂਭੇ ਦੇਈ ਜਾਂਦਾ ਇਹ ਦੋ ਨੂੰਹਾਂ ਆਈਆਂ ਤੇ ਦੋਨਾਂ ਨੂੰਹਾਂ ਨਾਲ ਤਾਂ ਕਰਾਉਂਦੀਆਂ ਕੰਮ ਬੇਬੇ ਤੋਂ ਤੇ ਨਾਲ ਰੋਟੀ ਨਹੀਂ ਦਿੰਦੇ। ਕਰਦੇ ਆ ਬੇਬੇ ਨਾਲ ਗੱਲ ਜਾ ਕੇ, ਕੋਈ ਸਕੀਮ ਤਾਂ ਪਾਉਣੀ ਪਊਗੀ। ਕਿਵੇਂ ਬੇਬੇ?
ਵਧੀਆ ਬਈ।
ਮੈਂ ਤਾਂ ਪਿੰਡ 'ਚ ਹੁਣ ਗਿਆ ਸੀਗਾ।
ਹਾਂ।
ਮੈਨੂੰ ਇੱਕ ਦੋ ਬੰਦੇ ਟੱਕਰੇ।
ਅੱਛਾ।
ਮੈਨੂੰ ਕਹਿੰਦੇ ਯਾਰ ਤੁਹਾਨੂੰ ਲੱਖ ਲਾਹਨਤ ਆ ਯਾਰ ਤੁਹਾਨੂੰ, ਕਹਿੰਦੇ ਤੁਹਾਨੂੰ ਤੇਰੇ ਮਾਪਿਆਂ ਨੇ ਤੁਹਾਨੂੰ ਪਾਲਿਆ ਹੈਗਾ ਤੇ ਤੁਸੀਂ ਰੋਟੀ ਨਹੀਂ ਦਿੰਦੇ ਤੇ ਤੁਹਾਡੀਆਂ ਬਹੂਆਂ ਤਾਂ ਕੰਮ ਨਹੀਂ ਕਰਦੀਆਂ, ਤੇਰੇ ਬੇਬੇ ਤੋਂ ਕੰਮ ਕਰਾਉਂਦੀਆਂ।
ਹੂੰ। ਹੂੰ।
ਮੈਂ ਤਾਂ ਤੈਨੂੰ ਇਹ ਕਹਿਣਾਗਾ, ਉਹ ਤਾਂ ਇਹ ਕੰਮ ਕਰਦੀਆਂ ਲੜਾਈ ਭਾਲਣੀ ਆ, ਇਹ ਲਾਲਚ ਬਹੁਤ ਕਰਦੀਆਂ।
ਹੂੰ। ਹਾਂ।
ਤੇ ਮੈਂ ਤੈਨੂੰ ਐਂ ਕਹਿਦੀ ਵੀ ਮੇਰੇ ਕੋਲ ਇੱਕ ਕਿੱਲਾ ਤਾਂ ਮੇਰੇ ਕੋਲ ਨਾ ਜ਼ਮੀਨ ਦਾ ਹੈਗਾ ਤੇ ਨਾਲੇ FD ਆ।
ਅੱਛਾ। ਹਾਂ।
ਤੇ ਬਾਕੀ ਮੈਂ ਆਪਦਾ ਆਪੇ ਕੰਮ ਸਾਂਭ ਲੂੰਗਾ।
ਹੂੰ।
ਗੱਲ ਸਹੀ ਹੈ ਕਿ ਨਹੀਂ?
ਹਾਂ।
ਉਹਦਾ ਇਹ ਕੰਮ ਕਰਦੀਆਂ ਨੀ ਮੈਨੂੰ ਪਤਾ।
ਨਾ, ਉਹ ਨਹੀਂ ਕਰਦੀਆਂ ਇਹ।
ਲਾਲਚ ਨਹੀਂ ਬਾਲੀਆਂ ਦੋਨੇ ਵੀ ਫੇਰ ਕੰਮ ਕਰਨੀ ਆ, ਨਾਲ ਤਾਂ ਤੇਰੀ ਸੇਵਾ ਹੋ ਜੂ ਇੰਨੇ ਬਹਾਨੇ ਨਾਲ।
ਹੂੰ। ਹੂੰ।
ਠੀਕ ਹੈ ਨਾ? ਨਹੀਂ ਤੇਥੋਂ ਕੰਮ ਕਰਾਈ ਜਾਣਗੀਆਂ ਇਹ, ਕਰਾਉਂਦੀ ਕਿ ਇਹ ਆਪ ਮੌਨ ਚੌਧਰ ਦਾ ਅੰਦਰ ਲਾ ਕੇ ਅਸੀਂ ਪੈ ਜਾਂਦੀਆਂ ਤੇ ਤੇਥੋਂ ਕੰਮ ਕਰਾਉਂਦੀਆਂ।
ਕਰਾਈ ਜਾਣਗੀਆਂ ਤਾਂ। ਹੂੰ। ਹੂੰ।
ਕਿਤੇ ਕਹਿੰਦੀਆਂ ਬੇਬੇ ਆਹ ਲਿਆ, ਮੱਝਾਂ ਨੂੰ ਪਾਣੀ ਪਿਆ ਦੇ, ਨੀਰਾ ਪਾ ਦੇ, ਫਲਾਣੇ ਦੇ ਤੂੰ ਦੁੱਖ ਸੁੱਖ ਤੇ ਜਾਇਆ।
ਹੂੰ। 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 ਚੌਧਰਾਂ ਕਰਦੀਆਂ ਨੇ ਮੇਰੇ ਤੇ।
ਨਾਲ ਚੌਧਰ ਕਰਦੀਆਂ ਨਾ, ਕੰਮ ਕਰਦੀਆਂ, ਡੱਕਾ ਵੀ ਤੋੜਦੀਆਂ।
ਹੂੰ। ਨਾ।
ਆ ਵੱਡੀ ਪਰਮਜੀਤ ਤਾਂ ਜਮੀ ਹੈ ਤੇ ਛੋਟੀ ਉਦੋਂ ਵੀ ਚੰਦਾ ਜਾ ਉੱਪਰ ਦੀ ਹੈਗੀ ਹੈ।
ਇਹ ਤਾਂ ਜਮੀ ਬੱਸ ਹੈ ਦੀ ਤਾਂ। ਹਾਂ, ਛੋਟੀ ਉਦੋਂ ਉੱਤੋਂ ਦੀ ਹੈ। ਹਾਂ।
ਇਹਨੂੰ ਦੋਨਾਂ ਨੂੰ ਆਪਾਂ ਸਬਕ ਕਰ ਸਿਖਾਉਣਾ ਹੀ ਪਊਗਾ।
ਛੋਟੀ ਇਸੇ ਨੇ ਖਰਾਬ ਕਰੀ ਹੈ।
ਹਾਂ, ਤੇ ਤੂੰ ਇਹਨੂੰ ਦੱਸੀ ਨਾ ਵੀ ਆਹ ਗੱਲ ਹੈ ਨਾ, ਤੇਰਾ ਮੇਰੇ ਤੇ ਐ ਪਤਾ ਲੱਗੇ ਵੀ ਇਹਨਾਂ ਨੇ ਕੋਈ ਗੱਲ ਬਣਾਈ ਹੋਈ ਹੈ।
ਨਾ। ਨਹੀਂ। ਚੰਗਾ।
ਅੰਦਰ ਗਤੀ ਰਹਿਣ ਦੇ।
ਚੰਗਾ।
ਜਿਹੜੇ 5-7 ਸਾਲ ਸੇਵਾ ਕਰ ਰਹੀ ਹੈ, ਲਾਲਚ 'ਚ ਕਰ ਲੈਣੀ ਹੈ, ਉਹਦਾ ਹੀ ਕਰਦੀਆਂ ਨਹੀਂ ਮੈਨੂੰ ਪਤਾ ਹਨਾ।
ਕਰ ਲੈਣੀ ਆ। ਹੂੰ।
ਤੇ ਮੈਂ ਕੋਈ ਕਰਦਾ ਕੋਈ ਜੁਗਤ ਬਣਾਉਣਾਗਾ।
ਨਾ। ਠੀਕ ਹੈ।
ਠੀਕ ਹੈ, ਮੈਂ ਤਾਂ ਤੈਨੂੰ ਇਹੀ ਕਹਿਣਾ ਬਸ।
ਹੂੰ।
ਤੇ ਮੈਂ ਨਾ ਕੋਈ ਗੱਲ ਕਰੂੰਗਾ, ਪਹਿਲਾਂ ਮੈਂ ਛੋਟੀ ਕੋਲੇ ਗੱਲ ਕਰੂੰਗਾ ਕਿ ਛੋਟੀ ਤੇਜ਼ ਹੈ ਉਹਨੂੰ ਪਰਮਜੀਤ ਨੂੰ।
ਹੂੰ। ਹਾਂ। ਹਾਂ, ਉਹ ਤੇਜ਼ ਹੈ।
ਠੀਕ ਹੈ ਨਾ, ਉਹਨੂੰ ਕਹਾਂਗੇ ਵੀ ਇਹ ਗੱਲ ਹੈ ਤੇ ਤੇਰੇ ਤਾਂ ਇਹ ਲੱਤਾਂ ਘੁੱਟਿਆ ਕਰਨੀਆਂ, ਨਾਲੇ ਪੈਰ ਘੁੱਟਿਆ ਕਰਨੀਆਂ।
ਹਾਂ। ਹਾਂ।
ਆਖਿਆ ਕਹਿੰਦੀ ਬੇਬੇ ਜੀ ਪਾਣੀ, ਤੂੰ ਆਖਿਆ ਕਹਿੰਦੀ ਚਾਹ, ਤੈਨੂੰ ਦੁੱਧ ਪਿਆਇਆ ਕਰਨੀ ਇਹ।
ਹੂੰ। ਹੂੰ।
ਇਹਦਾ ਮੰਨਦੀ ਨਾ ਗੱਲ।
ਲਾਲਚ ਬੁਰੀ ਬਲਾ ਏ।
ਹਾਂ, ਲਾਲਚ ਨੂੰ ਕਿਹਨੇ ਦੇ ਅੱਗੇ ਅੱਜ ਕੱਲ।
ਹੂੰ।
ਹੁਣ ਮੈਂ ਇਹਨੂੰ ਕੁਝ ਕਹਿ ਨਹੀਂ ਸਕਦਾ। ਜੇ ਅੱਜ ਕੱਲ੍ਹ ਕੁੱਟਦੇ ਆ ਮਾਰਦੇ ਆ, ਅੱਜ ਕੱਲ੍ਹ ਇਹ ਭਾਵੇਂ ਦਾ ਟਾਈਮ ਮਾੜਾ ਗਾ, ਮਰ ਜਾਣਗੇ ਤੇ ਆਪਾਂ ਜੇਲ੍ਹ 'ਚ ਅੜ ਜਾਂਗੇ।
ਹੂੰ। ਫਿਰ ਕੁਛ ਖਾ ਕੇ ਮਰ ਜਾਣੀਆਂ। ਹੂੰ।
ਆਪਾਂ ਤਾਂ ਇਹੀ ਸਕੀਮ ਲਾ ਹੈ।
ਹੂੰ।
ਇਹ ਤਾਂ ਮੇਰੀ ਗੱਲ ਵਧੀਆ ਮੰਨ ਗਏ ਨਾ ਤੁਸੀਂ?
ਹੂੰ।
ਫਿਰ ਮੈਂ ਕਰਦਾ ਕੋਈ ਜੁਗਤ ਬਣਾਉਣਾ।
ਅੱਗੇ ਤਾਂ ਲੋਕ ਕੱਟ ਜਾਂਦੇ ਸੀ, ਹੁਣ ਨਹੀਂ ਕੱਟਦੀਆਂ।
ਹੁਣ ਨਹੀਂ ਕੱਢਦੀਆਂ, ਹੁਣ ਤਾਂ ਕੋਈ ਜੁਗਤਾਂ ਬਣਾ ਕੇ ਕੰਮ ਕਰਨਾ ਪਊਗਾ।
ਹੂੰ।
ਹੈ, ਚਲੋ ਮੈਂ ਕਰਦਾ ਫਿਰ ਗੱਲ।
ਚਲੋ ਠੀਕ ਹੈ, ਠੀਕ ਹੈ।
ਚੰਗਾ, ਮੈਨੂੰ ਜਾਣ ਦੇ ਫਿਰ। ਬਾਈ ਮਨਪ੍ਰੀਤ, ਮੈਂ ਤੈਨੂੰ ਗੱਲ ਦੱਸਾਂ।
ਹਾਂ ਬਈ। ਹਾਂ ਬਈ।
ਬੇਬੇ ਦੇ ਨਾਂ ਇੱਕ ਤਾਂ ਕਿੱਲਾ ਜ਼ਮੀਨ ਦਾ ਹੈਗਾ ਤੇ ਨਾਲੇ FD ਹੈ।
ਅੱਛਾ।
ਮੈਨੂੰ ਤਾਂ ਹੁਣ ਪਤਾ ਲੱਗਿਆ ਹੈਗਾ, ਮੈਂ ਤਾਂ ਪਟਵਾਰੀ ਕੋਲ ਗਿਆ ਸੀਗਾ।
ਅੱਛਾ। ਆਪਣੀ ਬੇਬੇ ਦੇ ਨਾਲ?
ਹਾਂ, ਤੇ FD ਦੀ ਨਾ ਜਿਹੜੀ ਕਾਪੀ ਆ ਉਹ ਮੈਨੂੰ ਮਿਲ ਗਈ।
ਹੂੰ।
ਤੇ ਮੈਂ ਤੁਹਾਨੂੰ ਐਂ ਦੱਸਦਾ, ਇਹ ਐ ਨਹੀਂ ਪਤਾ ਤੁਸੀਂ ਇਹਨੂੰ ਕਰਦੇ ਹੋ ਤੰਗ, ਐ ਨਹੀਂ ਪਤਾ ਇਹ ਭਤੀਜਿਆਂ ਦੇ ਨਾਲ ਲਵਾ ਦੇ ਚੱਕ ਕੇ। ਤੇ ਇਹਨੂੰ ਬਰਿਆ ਬਰੂ ਕੇ ਕੰਮ ਕਰੋ ਇਹਦੇ ਨਾਲ ਜਿੰਨਾ ਚਿਰ ਲੋਟ ਆਉਂਦਾ, ਤੇ ਇਹਨੂੰ ਬਰਿਆ ਕਰੋ, ਕੋਈ ਸੇਵਾ ਕਰੋ, ਕਿ ਦੁੱਧ ਫੜਾਇਆ ਕਰੋ, ਕਿ ਲੱਸੀ ਫੜਾਇਆ ਕਰੋ।
ਹਾਂ ਬਾਈ, ਇਹ ਤਾਂ ਹੈਗਾ।
ਇਹਨੂੰ ਐ ਨਾ ਮਹਿਸੂਸ ਹੋਵੇ ਵੀ ਮੈਂ ਆਪਦੇ ਪੇਕੇ ਪਿੰਡ ਬੈਠੀ ਆ ਕਿ ਇੱਥੇ ਆਪਦੀਆਂ ਨੂੰਹਾਂ ਨਾਲ ਕੰਮ ਕਰਦੀ ਆ।
ਠੀਕ ਹੈ ਬਾਈ, ਜਿਹੜੀ ਸੇਵਾ ਕਰਨੀ ਹੈ ਬੇਬੇ ਦੀ।
ਹੈਂ ਤੇ ਹਾਂ, ਸੇਵਾ ਕਰਨੀ ਹੈ ਪੂਰੀ। ਤੇ ਨਹੀਂ ਐ ਨਹੀਂ ਪਤਾ ਇਹ ਭਤੀਜਿਆਂ ਦੇ ਨਾਲ ਲਵਾ ਦੇ।
ਨਾ ਕੋਈ ਨਾ ਬਾਈ,
ਗਾਹਾਂ ਤੁਹਾਡਾ ਕੰਮ ਹੈ ਇਹ ਹੁਣ ਸਾਹਮਣਾ, ਮੈਂ ਤੁਹਾਨੂੰ ਦੱਸਣਾ ਸੀਗਾ, ਠੀਕ ਹੈ ਨਾ?
ਕੋਈ ਨਾ ਬਾਈ।
ਤੇ ਮੈਨੂੰ ਫੋਨ ਆਈ ਜਾਂਦਾ, ਮੈਂ ਜਾਇਆ ਮੈਂ ਕਿਸੇ ਦੇ ਕੰਮ 'ਚ, ਠੀਕ ਹੈ ਨਾ? ਹੈਲੋ,
ਬੇਬੇ ਕੋਲ ਜਾ ਕੇ ਆਉਣੀ ਹੈ, ਬੈਠੀ ਹੈਗੀ ਹੁਣ ਤਾਂ। ਕਿਵੇਂ ਬੈਠੀ ਹੈ ਬੇਬੇ ਇੱਥੇ?
ਕਿਵੇਂ ਮਨ ਉਹ ਬੈਠੀ ਮਨਪ੍ਰੀਤ, ਮੈਂ ਤਾਂ ਹਮ ਪੱਖੇ ਨਾ ਬੈਠੀ।
ਗਰਮੀ 'ਚ ਬੈਠੀ, ਅੰਦਰ ਬਹਿ ਜਾ ਏਸੀ 'ਚ, ਗਰਮੀ ਬਾਹਲੀ ਆ।
ਚੱਲ ਕੋਈ ਨਾ ਪੁੱਤ, ਪਾਣੀ ਤਾਂ ਪੀ ਲਿਆ।
ਪਾਣੀ ਲਿਆ ਕੇ ਦੇਵਾਂ ਤੈਨੂੰ? ਲਿਆ ਦਿੰਨੀ ਠੰਡਾ ਜਿਹਾ, ਗਰਮੀ ਬਹੁਤ ਹੈਗੀ।
ਨਹੀਂ, ਹੁਣੀ ਪੀ ਕੇ ਹਟੀ ਹਾਂ।
ਹੋਰ ਤੂੰ ਅੰਦਰ ਬੈਠਿਆ ਕਰ, ਗਰਮੀ ਬਾਹਲੀ ਹੈਗੀ।
ਕਿਵੇਂ ਕਿਹੜਾ ਵਾ? ਚਲ ਕੋਈ ਨੀ, ਅੰਦਰ ਬਹਿ ਜਾ ਕਰੂੰਗੀ।
ਤੇ ਹੋਰ ਕੋਈ ਚੀਜ਼ ਦੀ ਲੋੜ ਹੈਗੀ ਆ? ਲਿਆ ਦਿੰਨੀ ਆ ਤੈਨੂੰ, ਜੇ ਕੁਛ ਚਾਹੀਦਾ ਤਾਂ ਦੱਸ ਦੇ।
ਨਾ ਮਨਪ੍ਰੀਤ, ਨਾ ਨਾ, ਹੁਣੀ ਖਾ ਕੇ ਹਟੀ ਹਾਂ ਰੋਟੀ ਮੈਂ।
ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ।
ਲਿਆ ਦੇ ਪੁੱਤ ਪਾਣੀ। ਇਹ ਤਾਂ ਵਧੀਆ ਹੋ ਗਿਆ ਹੁਣ ਤਾਂ, ਲੈ ਪਾਣੀ ਵੀ ਫੜਾਉਣ ਲੱਗ ਗਈਆਂ। ਮੇਰੇ ਤਾਂ ਕਰਮ ਹੀ ਖੁੱਲ ਗਏ। ਇਹ ਕਿੱਥੇ ਆਖੇ ਲੱਗਦੀ ਤੇ ਮੈਂ ਤਾਂ ਕੰਮ ਭਾਲਦੀਆਂ ਸੀਗੀਆਂ, ਹੁਣ ਲੋਟ ਆਉਣਗੀਆਂ ਇਹ। ਮੁੰਡਿਆਂ ਦੀ ਗੱਲ ਸੱਚੀ ਹੈ, ਹੁਣ ਫੜਾਉਣਗੀਆਂ ਪਾਣੀ ਮੈਨੂੰ ਤਾਂ ਵਧੀਆ ਹੋ ਗਿਆ।
ਪਾਣੀ ਦੇ ਕੇ ਆਵਾਂ ਬੇਬੇ ਨੂੰ। ਲੈ ਬੇਬੇ ਪਾਣੀ ਪੀ ਲੈ।
ਲਿਆ ਪੁੱਤ,
ਪੀ ਲਿਆ? ਲੈ ਮੈਂ ਰੱਖ ਦਿੰਨੀ ਗਲਾਸ।
ਲੈ ਪੁੱਤ।
ਮੈਂ ਤੈਨੂੰ ਐ ਕਹਿੰਨੀ ਆ ਬੇਬੇ, ਰਾਤ ਬਰਾਤੇ ਤੈਨੂੰ ਦਵਾਈ ਬੂਟੀ ਦੀ ਲੋੜ ਆ, ਤੂੰ ਉਹ ਬੁਲਾ ਲਿਆ ਕਰ ਸਾਨੂੰ, ਚੰਗਾ?
ਕੋਈ ਨਹੀਂ ਪੁੱਤ, ਕੋਈ ਨਹੀਂ।
ਅਸੀਂ ਤੈਨੂੰ ਦਵਾ ਲਿਆ ਕਰਾਂਗੇ।
ਚੰਗਾ ਚੰਗਾ, ਕੋਈ ਨਹੀਂ, ਕੋਈ ਨਹੀਂ,
ਹਾਂ, ਮੇਰੇ ਕੰਨੀ ਆ ਜਾ ਕਰ ਉਧਰ 2 ਘੰਟੇ,
ਕੋਈ ਨਹੀਂ, ਕੋਈ ਨਹੀਂ। ਤੁਸੀਂ ਦਬਾਉਂਗੇ, ਹੋਰ ਕੌਣ ਦਬਾਊਗਾ?
ਮੇਰੇ ਕੰਨੀ ਆ ਜਾ ਕਰ ਉਧਰ 2 ਘੰਟੇ, ਦਿਨੇ ਕੰਮ ਕੁਮ ਨਿਬੇੜ ਕੇ ਵਿਹਲ ਕੋਈ ਹੁੰਨੀ ਆ।
ਕੋਈ ਨਹੀਂ, ਮੈਂ ਆ ਜਾ। ਕੋਈ ਨਹੀਂ,
ਹੋਰ ਕੋਈ ਨਾ, ਅਸੀਂ ਜੇ ਅੱਡਾਂਗੇ ਤਾਂ ਅੱਡ ਫਿਰ ਤੇਰੀ ਸੇਵਾ ਤਾਂ ਕਰਾਂਗੇ ਹੀ ਅਸੀਂ।
ਕੋਈ ਨਹੀਂ, ਕੋਈ ਨਹੀਂ,
ਮੈਂ ਵੀ ਤੇਰੀ ਨੂੰਹ ਹੈਗੀ, ਅਸੀਂ ਪਰਮਜੀਤ ਨਾਲ ਤੈਨੂੰ ਵੱਧ ਹੀ ਸਮਝਦੇ ਆ।
ਕੋਈ ਨਹੀਂ ਪੁੱਤ।
ਹੋਰ ਕੋਈ ਨਾ, ਤੇਰੀ ਸੇਵਾ ਕਰਾਂਗੇ ਅਸੀਂ।
ਹਾਂ, ਹੁਣ ਕਰੋਗੇ ਫਿਰ, ਹੋਰ ਕੋਈ ਬਗਾਨਾ ਕਰੂ ਕੋਈ?
ਹੋਰ ਬੇਬੇ ਮੈਂ ਕੰਮ ਕਰਦੀ ਆ, ਚੰਗਾ? ਮੇਰਾ ਕੰਮ ਬਾਹਲਾ ਪਿਆ ਗਾ, ਫੇਰ ਗੇੜਾ ਮਾਰੂ ਤੇਰੇ ਕੋਲ ਵਿੱਚ ਦੀ।
ਚੰਗਾ ਪੁੱਤ, ਵਗ ਜਾ, ਕੋਈ ਗੱਲ ਨਹੀਂ, ਵਗ ਜਾ, ਕੰਮ ਤਾਂ ਕਰਨਾ ਹੀ ਹੈਗਾ।
ਇੱਕ ਤਾਂ ਬੁੜੀ ਜੀ ਕਿੱਥੋਂ ਮੇਰੇ ਕਰਮਾਂ 'ਚ ਪਈ ਸੀਗੀ, ਕਿੱਥੋਂ ਪਿੱਪਲ ਲਾਤੀ ਮੈਨੂੰ। ਫੇਰ ਇਹ ਸਾਰੇ ਰਿਸ਼ਤੇਦਾਰ ਆ ਕੇ ਮੈਨੂੰ ਰੋਡੀ ਲਾ ਗਏ ਇਹਨੂੰ।
ਕੀ ਹੋ ਗਿਆ ਪਰਮੀਤ?
ਹੋਣਾ ਕੀ ਹੈਗਾ, ਫਿਰ ਤੁਰ ਕੇ ਆ ਗਈ। ਬੇਬੇ ਦੀ ਗੱਲ ਕਰਦੀ ਆ ਮੈਂ।
ਹੂੰ।
ਆ ਕੇ ਚਾਹ ਦੇ ਦੇ ਮੈਨੂੰ, ਰੋਟੀ ਦੇ ਦੇ ਮੈਨੂੰ। ਇਹ ਚਾਹ ਕਦੋਂ ਕੁ ਕਰੀ ਸੀ? ਮੈਨੂੰ ਤਾਂ ਹੁਣ ਹੋਰ ਬਣਾ ਕੇ ਦੇ, ਮੇਰੇ ਤਾਂ ਜਾਨ ਖਾ ਲੈਂਦੀ ਇਹ ਸਾਰਾ ਦਿਨ। ਮੈਂ ਕੀ ਕਰਾਂ?
ਮੈਂ ਤੁਹਾਨੂੰ ਦੱਸਦਾ, ਤੁਹਾਡੀ ਕਿਸਮਤ ਖੁੱਲ ਗਈ।
ਮੇਰੀ ਤਾਂ ਕਿਸਮਤ ਫੁੱਟ ਗਈ ਐ ਕਹੋ। ਤੁਸੀਂ ਤਾਂ ਬਾਹਰੇ ਵਗ ਜਾਂਦੇ ਹੋ, ਮੈਨੂੰ ਪੁੱਛ ਕੇ ਦੇਖੋ।
ਮੈਂ ਗੱਲ ਤਾਂ ਪੂਰੀ ਸੁਣ ਲਾ। ਮੈਂ ਪਟਵਾਰੀ ਕੋਲੇ ਗਿਆ ਸੀ, ਉੱਧਰ ਜਾਂਦਾ ਖੜ ਗਿਆ ਮੈਂ ਪਟਵਾਰੀ ਕੋਲੇ। ਪਟਵਾਰੀ ਨੂੰ ਮੈਂ ਕਿਹਾ ਯਾਰ ਆਹ ਕਾਗਜ਼ ਪੱਤਰ।
ਕਿਹੜੇ ਪਟਵਾਰੀ ਕੋਲੇ?
ਪਟਵਾਰੀ ਕੀ ਹੁੰਦਾ ਤੈਨੂੰ ਐ ਨਹੀਂ ਪਤਾ ਹੁਣ ਪਟਵਾਰੀ ਦਾ?
ਅੱਛਾ।
ਪਟਵਾਰੀ ਕੋਲੇ ਗਿਆ ਤੇ ਉਹ ਕਹਿੰਦਾ ਤੁਹਾਡੀ ਬੁੜੀ ਦੇ ਨਾਂ ਕਿੱਲਾ ਜ਼ਮੀਨ ਦਾ ਹੈਗਾ।
ਅੱਛਾ ਅੱਛਾ।
ਤੇ ਪਰਸੋਂ ਮੈਂ ਜਦੋਂ ਇੱਧਰ
ਹੈ ਕਿੱਲਾ ਨਾ ਜ਼ਮੀਨ ਦਾ ਬੇਬੇ ਦੇ?
ਹੋਰ ਤੇ ਪਰਸੋਂ ਫਿਰ ਉਦੋਂ ਬਾਅਦ ਮੈਂ ਜਦੋਂ ਉਧਰੋਂ ਆ ਕੇ ਤੇ ਮੈਂ ਕੱਪੜੇ ਫਰੋਲੇ ਪਾਉਣ, ਮੈਂ ਉੱਥੇ ਨਾ ਪਰਨਾ ਚੱਕਦਾ ਸੀਗਾ ਤੇ ਉੱਥੇ ਕਾਪੀ ਪਈ ਸੀ FD ਵਾਲੀ, ਕਾਗਜ਼ ਜਿਹਾ ਹੁੰਦਾ ਐਡਾ ਕੁ, ਤੇ ਮੈਂ ਬੇਬੇ ਨੂੰ ਦੱਸਿਆ ਨਹੀਂ, ਮੈਂ ਉਹ ਵੀ ਰੱਖਤਾ ਉੱਥੇ।
ਅੱਛਾ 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 ਅੱਛਾ
ਤੇ ਉਹ FD ਹੈਗੀ ਆ ਘੱਟੋ ਘੱਟ 5 ਲੱਖ ਦੀ ਨਾਲ।
ਅੱਛਾ। ਤੁਸੀਂ ਫਿਰ ਮੈਨੂੰ ਪਹਿਲਾਂ ਨਹੀਂ ਦੱਸਿਆ?
ਮੈਂ ਤੁਹਾਨੂੰ ਦੱਸਦਾ, ਗੱਲ ਸੁਣ ਲੈ ਗਾਹਾਂ।
ਹੂੰ ਹੂੰ।
ਹੁਣ ਤੂੰ ਕਰ ਬੇਬੇ ਦੀ ਸੇਵਾ ਤੇ ਇਹ ਨਹੀਂ ਮਨਪ੍ਰੀਤ ਨੂੰ ਨਾ ਦੇ ਦੇ, ਤੇ ਐ ਨਹੀਂ ਪਤਾ ਭਤੀਜਿਆਂ ਨੂੰ ਦੇ ਦੇ, ਕਿਉਂ ਮਨਪ੍ਰੀਤ ਵੀ ਮੈਂ ਕੱਲ ਦੇਖਿਆ, ਕੱਲ ਜਦੋਂ ਆਏ ਲਵੇ ਲਵੇ ਬੱਛੇ ਬੰਨ੍ਹਦੀ ਸੀ।
ਅੱਛਾ, ਨਾ ਫੇਰ ਸੇਵਾ ਕਰਨੀ ਕੀ ਔਖੀ ਹੈ ਬੇਬੇ ਦੀ।
ਹਾਂ, ਉਹਨੂੰ ਤਾਂ ਪਤਾ ਲੱਗ ਗਿਆ। ਹਾਂ, ਤੇ ਹੁਣ ਤੂੰ ਬੇਬੇ ਕੋਲੇ ਜਾਈਂ।
ਫੇਰ ਤਾਂ ਛੱਡ ਦੋ ਤੁਸੀਂ, ਫਿਰ ਤਾਂ ਮੈਂ ਆਪੇ ਸੰਭਾਲ ਲੂੰਗੀ।
ਹਾਂ, ਠੀਕ ਹੈ ਨਾ?
ਹੂੰ, ਮੈਨੂੰ ਤੁਸੀਂ ਪਹਿਲਾਂ ਹੀ ਦੱਸਣਾ ਸੀਗਾ।
ਦੱਸਾਂਗੇ, ਤੂੰ ਤਾਂ ਹੁਣ ਰੌਲਾ ਪਾਈ ਜਾਂਦੀ ਸੀਗੀ। ਤੂੰ ਬੇਬੇ ਦੀ ਕਰ ਸੇਵਾ ਪੂਰੇ ਤਨ ਮਨ ਨਾਲ, ਤੇ ਹੋ ਸਕਦਾ ਆਪਾਂ ਨੂੰ ਜ਼ਮੀਨ ਦੇ ਜੇ ਤੇ ਨਾਲੇ ਆਪਾਂ ਤਾਂ ਮਾਲੋ ਮਾਲ ਹੋ ਜਾਵਾਂਗੇ।
ਵਾਧੂ ਸੇਵਾ ਕਰ, ਫੇਰ ਆਪਾਂ ਕਿਹਦੇ ਲੈਣ ਦੇ ਆ।
ਹਾਂ,
ਠੀਕ ਹੈ ਫਿਰ, ਬਸ ਹੁਣ ਮੈਂ ਜਾਣਾ, ਮੇਰਾ ਕੰਮ ਜਾਣੇ।
ਬਸ ਆਹ ਕੰਮ ਕਰ ਬੇਬੇ ਨਾਲ ਤੇ ਬਿਰ ਬਿਰਿਆ ਕੇ ਰੱਖ।
ਮੈਂ ਤਾਂ ਹੁਣੀ ਚਾਹ ਬਣਾ ਕੇ ਦਿੰਨੀ ਆ ਬੇਬੇ ਨੂੰ।
ਚਾਹ ਚਾਹ ਦੇ ਤਾਂ ਮਾਰ ਗੋਲੀ ਤੂੰ ਉਹਦੇ ਨਾਲ ਪਹਿਲਾਂ ਉਹੀ ਉੱਥੇ ਬੈਠੀ ਰਿਹਾ ਬੇਬੇ ਆ ਉਹਦੇ
ਊਂ ਤਾਂ ਪੀ ਕੇ ਹਟੀ ਆ ਹੁਣੀ ਚਾਹ, ਹੁਣੀ ਕਰਕੇ ਦਿੱਤੀ ਐ।
ਉਹ ਨਾਨਕਿਆ ਦੁੱਖ ਸੁੱਖ ਹੀ ਪੁੱਛੀ ਚਲੇ, ਇੰਨੇ ਇੰਨੇ ਬੁੜੀ ਖੁਸ਼ੀ ਹੋ ਜਾਊਗੀ ਹੈ।
ਹੂੰ, ਐਂ ਕਰੂੰਗੀ
ਜੇ ਹੁਣ ਤੂੰ ਉਹਨੂੰ ਚਾਹ ਚਾਹ ਤਾਂ ਰੋਜ਼ ਪੀਂਦੀ ਆ।
ਮੈਂ ਆਪਣੇ ਘਰੇ ਗੰਗਾ ਆ ਗਈ ਆਪਣੇ ਤਾਂ ਘਰੇ।
ਉਹ ਗੱਲ ਤਾਂ ਸੁਣ, ਚਾਹ ਤਾਂ ਰੋਜ਼ ਪੀਂਦੀ ਆ। ਉਹਦੇ ਪੇਕਿਆਂ ਦਾ ਹਾਲ ਚਾਲ ਪੁੱਛ ਲਾ, ਠੀਕ ਆ, ਉਹਦੀ ਭੈਣ ਦਾ ਪੁੱਛ ਲਾ, ਇੰਨੇ ਖੁਸ਼ ਹੋ ਜੂ ਉਹ।
ਬਸ ਹੁਣ ਮੈਂ ਆਪੀ ਸੰਭਾਲ ਲੂੰ, ਤੁਹਾਨੂੰ ਕਹਿ ਤਾ ਮੈਂ।
ਤੇ ਮੈਂ ਤੈਨੂੰ ਦੱਸਣ ਹੀ ਆਇਆ ਸੀਗਾ।
ਛੱਡ ਪਰਾਂ, ਮੈਂ ਤਾਂ ਫੇਰ ਹੀ ਚੀਰੂ, ਮੈਂ ਤਾਂ ਖੁਸ਼ੀ ਵਾਲੀ ਹੋ ਗਈ।
ਮੈਂ ਜਾਣਾ ਚੰਗਾ ਫਿਰ, ਤੇ ਇੱਕ ਦਿਹਾੜੀਆ ਪੁੱਛਿਆ, ਮੈਂ ਖੇਤ ਜਾਣਾ ਹੋਊ ਕੱਲ ਨੂੰ ਤੇ ਉੱਥੇ ਬੱਟਾ ਪੁੱਟਾ ਘੜਨੀ ਹੈ ਤੇ ਬੇਬੇ ਨੂੰ ਲਾ, ਗੱਲ ਤਾਂ ਸੁਣ ਲਾ, ਬੇਬੇ ਨੂੰ ਲਾ ਲਾ ਲਵੇ, ਐ ਨਹੀਂ ਪਤਾ।
ਠੀਕ ਹੈ ਠੀਕ ਹੈ ਠੀਕ ਹੈ। ਮੈਂ ਤਾਂ ਜਾਓ ਜਾਓ ਤੁਸੀਂ, ਮੈਂ ਬੇਬੇ ਦਾ ਹਾਲ ਚਾਲ ਹੀ ਪੁੱਛਦੀ ਆ।
ਉਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ, ਐ ਨਹੀਂ ਪਤਾ ਮਨਪ੍ਰੀਤ ਲੈ ਜੇ, ਬੇਬੇ ਦਾ ਇਲਾਜ ਲੱਗ ਗਿਆ ਜੀ ਕੀ ਕਰ।
ਤੂੰ ਛੱਡੋ ਪਰਾਂ, ਹੁਣ ਲੈ ਗਈ ਬੇਬੇ ਮਨਪ੍ਰੀਤ, ਛੱਡੋ ਪਰਾਂ ਗੱਲਾਂ, ਉਹ ਤਾਂ ਗਈਆਂ ਗੱਲਾਂ ਹੁਣ।
ਹਾਂ।
ਕਿਵੇਂ ਆ ਬੇਬੇ?
ਵਧੀਆ ਪੁੱਤ। ਅੱਜ ਪਰਮਜੀਤ ਕਿਵੇਂ ਆ ਗਈ ਤੂੰ?
ਹੈਂ,
ਅੱਜ ਕਿਵੇਂ ਆ ਗਈ ਮੇਰੇ ਕੋਲੇ?
ਉਹੀ ਆ ਗਈ।
ਚੱਲ ਵਧੀਆ ਹੈ।
ਤੇ ਤੂੰ ਐਂ ਦੱਸ, ਹੋਰ ਚਾਹ ਪਾਣੀ ਬਣਾ ਕੇ ਦੇਵਾਂ ਤੈਨੂੰ?
ਨਾ ਪੁੱਤ, ਹੁਣੀ ਪੀ ਕੇ ਹਟੀ ਜਾਂ ਤਾਂ ਮੈਂ।
ਤੇ ਬੇਬੇ ਐਂ ਕਰਦੀ, ਕੱਪੜੇ ਜਿਹੇ ਗੰਦੇ ਜਿਹੇ ਹੋਏ ਪਏ ਸੀ, ਲਾ ਦਿੰਦੀ।
ਕੱਪੜੇ ਕੋਈ ਨਹੀਂ, ਅੱਜ ਕੁਛ ਨਹੀਂ ਹੁੰਦਾ ਹੈਗਾ, ਕੋਈ ਨੀ।
ਤੂੰ ਹੋਰ ਪਾ ਲੈ, ਧੋਤੇ ਹੋਏ ਪਾ ਲੈ, ਨਾ ਨੂੰ ਲੈਂਦੀ
ਚੱਲ ਕੋਈ ਨੀ, ਸਵੇਰੇ ਤੋਂ ਸਵੇਰੇ ਧੋ ਦੀ ਨਾਲ ਹੀ ਪੁੱਤ ਮੈਂ।
ਦੁਬਾਰੇ ਨਾ ਲੈਂਦੀ, ਗਰਮੀ ਬਹੁਤ ਹੈ।
ਨਾ ਨਾ, ਨਾਲ ਹੀ ਮੈਂ।
ਤੇ ਉਹ ਕਰਾਂ ਖੀਰ ਖੂਰ ਖਾਣੀ? ਖੀਰ ਬਣਾ ਕੇ ਦੇ,
ਨਾ ਨਾ ਪੁੱਤ, ਗਰਮੀ ਵਾਲੀ ਹੈ, ਜਦੋਂ ਮੀਂਹ ਮੂੰਹ ਪਿਆ ਨਾ ਉਦੋਂ ਬਣਾ ਲਈ।
ਮੂੜੇ ਬਣਾ ਲੈਂਦੇ ਆ।
ਜਦੋਂ ਮੀਂਹ ਪਿਆ ਉਦੋਂ ਬਣਾ ਲਈ।
ਨਾ ਜੇ ਕਾਸ ਕਾਸ ਨੂੰ ਜੀ ਕਰਦਾ ਸੂਜੀ ਕੁਸਤਾ ਖਾਣੀ ਹੋਊਗਾ, ਦੇਗ ਬਣਾ ਕੇ ਦੇਣੀ ਸੂਜੀ ਦੀ।
ਮੇਰਾ ਤਾਂ ਕਾਸਨ ਜੀ ਨਹੀਂ ਕਰਦਾ ਪੁੱਤ ਜੀ ਗਰਮੀ ਹੈ। ਨਾ ਨਾ, ਗਰਮੀ ਵਾਲੀ ਹੈ,
ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਨਾ, ਤੂੰ ਮੈਨੂੰ ਦੱਸ ਦਿਆ ਕਰ ਬੇਬੇ।
ਬਿਮਾਰ ਹੋ ਜੂ ਮੈਂ ਜੇ ਹੁਣੀ ਖਾ ਲਈ ਗਰਮੀ ਚ। ਜਦੋਂ ਮੀਂਹ ਮੂੰਹ ਪਿਆ ਉਦੋਂ ਬਣਾ ਲਈ।
ਨਾ ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਨਾ, ਤੂੰ ਮੈਨੂੰ ਦੱਸ ਦਿਆ ਕਰ, ਚੰਗਾ?
ਨਾ ਕੋਈ ਨਹੀਂ, ਮੈਂ ਦੱਸ ਦੂੰ। ਚੰਗਾ, ਕੋਈ ਨੀ ਦੱਸ ਦੂੰ।
ਹੋਰ ਹੁਣ ਮਾਂ ਪਿਓ ਦੀ ਸੇਵਾ ਤਾਂ ਜ਼ਰੂਰੀ ਹੈ।
ਹਾਂ, ਕੋਈ ਨੀ, ਮੈਂ ਦੱਸ ਦੂੰ ਤੈਨੂੰ। ਕਿਵੇਂ ਹੋਰ ਪੁੱਤ, ਕਰ ਲਿਆ ਕੰਮ ਧੰਦਾ?
ਕੰਮ ਕਰੀ ਜਾਂਦੀ ਆ ਬੇਬੇ, ਮੈਂ ਕਿਹਾ ਬੇਬੇ ਕੋਲ ਬਹਿਨੀ ਆ ਜਾ ਕੇ 2 ਮਿੰਟ।
ਚੱਲ ਵਧੀਆ ਹੈ।
ਤੇ ਮੈਂ ਤਾਂ ਕਹਿੰਦੀ ਆ ਬੇਬੇ ਤੂੰ ਆ ਕੱਪੜੇ ਲਾ ਦੇ, ਹੋਰ ਨਵੇਂ ਪਾ ਲਿਆ ਕਰ, ਉਹਨਾਂ ਦਾ ਕੀ ਕਰੇਂਗੀ?
ਕੋਈ ਨੀ, ਕੋਈ ਨੀ, ਗਰਮੀ ਕਰਕੇ ਪਾ ਲਈ ਮੈਂ ਪਤਾ ਲਈਏ।
ਹੋਰ ਨਵੇਂ ਸੂਟ ਪਾ ਕੇ ਰੱਖਿਆ ਕਰ ਘਰੇ ਹੁਣ।
ਨਾ ਕੋਈ ਨੀ।
ਤੇ ਮੈਂ ਵੀ ਨਾ ਸੜੇ ਜਿਹੇ ਸੂਟ ਪਾਈ ਰੱਖਿਆ ਕਰ।
ਨਹੀਂ ਪਾਉਂਦੀ ਮੈਂ, ਜੇ ਤੁਸੀਂ ਵਧੀਆ ਲਿਆ ਕੇ ਦੇਣ ਲੱਗ ਗਏ ਫਿਰ ਆਪੇ ਹੀ ਵਧੀਆ।
ਹੋਰ ਤੇ ਖਾਣ ਨੂੰ ਮੈਨੂੰ ਦੱਸ ਤੂੰ। ਹਾਂ ਵਾਧੂ ਤੈਨੂੰ ਲੀੜੇ ਕੱਪੜੇ ਉਹ ਜਿਹੜੇ ਪਏ ਆ ਨਾ, ਹੁਣ ਜਿਹੜਾ ਮੈਂ ਹੁਣ ਸੂਟ ਤੇਰਾ ਇੱਕ ਅੱਧਾ ਹੋਰ ਸਿਉਂ ਦੂੰਗੀ ਲਿਆ ਕੇ।
ਕੋਈ ਨਹੀਂ, ਕੋਈ ਨਹੀਂ।
ਤੇ ਤੂੰ ਨਾ ਖਾਣ ਪੀਣ ਨੂੰ ਦੱਸ ਮੈਂ ਤੈਨੂੰ ਕੀ ਬਣਾ ਕੇ ਦੇਵਾਂ। ਅੱਜ ਸਬਜ਼ੀ ਕਾਹਦੀ ਬਣਾਈ ਹੈ ਜਿਹੜੀ ਤੇਰੇ ਜੀ ਕਰਦਾ ਦੱਸ ਦੇ।
ਸਬਜ਼ੀ ਵੀ ਤਾਂ ਕੋਈ ਮਰਜ਼ੀ ਬਣਾ ਲਵੇ ਤਾਂ ਉਹੀ ਖਾ ਲਓ।
ਨਹੀਂ, ਤੇਰਾ ਜਿਹੜਾ ਜੀ ਕਰਦਾ ਸਬਜ਼ੀ ਉਹ ਬਣਾਵਾਂਗੇ।
ਕੋਈ ਨਹੀਂ, ਮੈਨੂੰ ਜੀ ਨੂੰ ਕੀ ਹੈਗਾ।
ਨਹੀਂ ਬੇਬੇ, ਤੂੰ ਐ ਨਾ ਕਰਿਆ ਕਰ ਹੁਣ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਤੂੰ ਮੈਨੂੰ ਦੱਸ ਦੇ, ਮੈਂ ਤੈਨੂੰ ਉਹੀ ਬਣਾ ਕੇ ਦੇਵਾਂਗੀ।
ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਜਿਹੜੀ ਬਣਾ ਲਊਂਗਾ।
ਨਿੰਬੂ ਪਾਣੀ ਬਣਾ ਕੇ ਦੇਵਾਂ ਫਿਰ?
ਕੋਈ ਪੁੱਤ, ਰਹਿਣ ਦੇ।
ਉਹ ਤਾਂ ਮੇਰੇ ਨਾਲ ਨਾਰਾਜ਼ ਆ, ਚੱਲ ਚਾਰ ਮਿੱਠੀਆਂ ਗੱਲਾਂ ਮਾਰਿਆ ਆਉਣੀ, ਗੁੱਸਾ ਠੰਡਾ ਹੋ ਜਾਊਗਾ ਉਹਦਾ। ਉਹ ਬੈਠੀ ਕਿੱਥੇ ਪਰੀ। ਹੋਰ ਬੇਬੇ ਸਤਿ ਸ੍ਰੀ ਅਕਾਲ, ਕਿਵੇਂ ਆ?
ਹਾਂ ਪੁੱਤ, ਠੀਕ ਹੈ।
ਮੈਂ ਵੀ ਕੰਮ ਜਿਹਾ ਨਿਬੇੜ ਕੇ ਆਈ ਸੀ, ਮੈਂ ਕਿਹਾ ਚੱਲ ਮੈਂ ਬੇਬੇ ਕੋਲ ਗੇੜਾ ਹੀ ਮਾਰਿਆ ਆਵਾਂ।
ਅੱਛਾ,
ਹੋਰ ਦਵਾਈ ਬੂਟੀ ਲੈ ਲਈ ਟਾਈਮ ਨਾਲ?
ਤੂੰ ਮੇਰੀ ਦਵਾਈ ਬੂਟੀ ਤੋਂ ਕੀ ਲੈਣਾਗਾ?
ਦਵਾ ਲਿਆਉਂਗੀ, ਕਿੱਥੋਂ ਲੈ ਕੇ ਆਉਣੀ ਹੁੰਦੀ ਆ?
ਅੱਗੇ ਤਾਂ ਤੂੰ ਮੇਰੇ ਨਾਲ ਰੋਜ਼ ਹੀ ਜਾਂਦੀ ਐ।
ਲੈ ਕੇ ਕਿੱਥੋਂ ਆਉਣੀ ਹੁੰਦੀ ਆ?
ਮੈਂ ਕਿਤੇ ਲਿਆਵਾਂ?
ਲੈ ਹੁਣ ਤੂੰ ਪਹਿਲਾਂ ਵਾਲੀਆਂ ਗੱਲਾਂ ਛੱਡ ਦੇ, ਕੋਈ ਨਾ, ਮੈਨੂੰ ਪਤਾ ਤੂੰ ਮੇਰੇ ਨਾਲ ਗੁੱਸੇ ਹੈਗੀ।
ਹੁਣ ਆਈ ਕਿਵੇਂ ਛੱਡਦਾ ਮੈਂ, ਜੇ ਤੁਸੀਂ ਮੈਨੂੰ ਪਹਿਲਾਂ ਹੀ ਨਹੀਂ ਧੱਕੇ ਧੱਕੇ ਮਾਰ ਮਾਰ ਕੱਢਤੀ ਉਦੋਂ ਤੁਸੀਂ।
ਹੋਰ ਦਵਾਈ ਲਿਆ। ਉਦੋਂ ਬੇਬੇ ਮੇਰੇ ਜਵਾਕ ਛੋਟੇ ਸੀ, ਨਿਆਣੇ ਸੀਗੇ।
ਤੇ ਜਵਾਬ ਕੇ ਆਇਆ ਸੀ ਵੀ ਤੂੰ ਘਰੋਂ ਕੱਢ ਦੇ।
ਹੁਣ ਮੇਰੇ ਜਵਾਕ ਸਿਆਰ ਹੋ ਗਏ, ਵੱਡੇ ਹੋ ਗਏ, ਹੁਣ ਤੇਰੀ ਸੇਵਾ ਕਰ ਲੂੰਗੀ ਮੈਂ, ਹੁਣ ਤੈਨੂੰ ਦਵਾ ਲਿਆਉਂਗੀ ਦਵਾਈ।
ਹਾਂ, ਜਵਾਕ ਕਿਹੜਾ ਐਂ ਕਹਿੰਦੇ ਸੀਗੇ।
ਜਵਾਕ ਨਿਆਣੇ ਸੀ ਫਿਰ ਉਦੋਂ ਮੈਥੋਂ ਤੈਨੂੰ ਸਾਂਭਿਆ ਨਹੀਂ ਸੀ ਜਾਂਦਾ, ਟਾਈਮ ਤੇ ਦਵਾਈ ਬੂਟੀ ਦਵਾ ਕੇ ਨਹੀਂ ਸੀ ਲਿਆਂਦੀ ਜਾਂਦੀ, ਨਾ ਕਿਸੇ ਪਾਸੇ ਹੋਰ ਤੈਨੂੰ ਲੈ ਕੇ ਜਾਇਆ ਜਾਂਦਾ ਸੀਗਾ।
ਹੂੰ, ਹੁਣ ਨਹੀਂ ਮੈਂ ਜਾਂਦੀ।
ਹੁਣ ਉਹ ਵੱਡੇ ਹੋ ਗਏ, ਹੁਣ ਮੈਂ ਤੈਨੂੰ ਲੈ ਜਾਇਆ ਕਰੂੰਗੀ ਕਿਸੇ ਜਿੱਥੇ ਵੀ ਜਾਣਾ ਤੂੰ।
ਉਦੋਂ ਤਾਂ ਕੋਈ ਆਖੇ ਤੋਂ ਵੀ ਨੀ ਤੁਰਦਾ ਸੀਗਾ।
ਲੈ ਤੂੰ ਦੱਸ ਦਵਾਈ ਕਿੱਥੋਂ ਲਿਆਉਣੀ ਹੁੰਦੀ ਆ, ਮੈਂ ਦਵਾ ਲਿਆਊਂ ਕੋਈ ਨਾ ਤੜਕੇ ਤੈਨੂੰ, ਸੰਦੇਹਾ ਕੰਮ ਨਿਬੇੜ ਲੂੰਗੀ ਮੈਂ।
ਕਿਤੇ ਹੀ ਲਿਆਵਾਂ ਭਾਵਾਂ ਮੈਂ।
ਚੱਲ ਪਿੰਡ ਜਾਈ ਤੂੰ?
ਤੇ ਮੇਰੇ ਪਿੰਡ ਤੋਂ ਕੀ ਲੈਣਾ?
ਤੈਨੂੰ ਪਿੰਡ ਵੀ ਮਿਲਾ ਲਿਆਉਂਗੀ, ਹੁਣ ਵਿਹਲੀ ਆ ਮੈਂ, ਛੁੱਟੀਆਂ ਨੇ ਜਵਾਕਾਂ ਨੂੰ।
ਹੁਣ ਤਾਂ ਤੂੰ ਸਾਰਾ ਕੁਝ ਕਰ ਲਿਆਵੇਂਗੀ।
ਕੋਈ ਨਾ, ਤੂੰ ਪਹਿਲਾਂ ਵਾਲੀਆਂ ਗੱਲਾਂ ਛੱਡ ਦੇ ਹੁਣ।
ਐਂ ਕਿਵੇਂ ਛੱਡ ਦਿਆਂ?
ਕੋਈ ਨਾ, ਹੁਣ ਤੂੰ ਸੁਲ੍ਹਾ ਕਰ ਲੈ ਮੇਰੇ ਨਾਲ, ਕੋਈ ਨਾ ਕਰ ਲੈ, ਕੋਈ ਨਾ, ਉਧਰ ਆ ਜਾ ਕਰ 2-4 ਘੰਟੇ ਮੇਰੇ ਕੋਲ,
ਮੈਂ ਤਾਂ ਕੋਈ ਸੁਲਾ ਨਹੀਂ ਕਰਦੀ। ਮੈਂ ਤਾਂ ਹੁਣ ਜਿੱਥੇ ਹੈਗੀ ਉੱਥੇ ਹੀ ਰਹੂੰਗੀ।
2-4 ਘੰਟੇ ਉਧਰ ਆ ਜਾ ਕਰ ਮੇਰੇ ਕੋਲ,
ਮੈਂ ਇੱਥੇ ਤਾਂ ਹੁਣ ਆਈ ਤਾਂ ਨਹੀਂ, ਮੈਂ ਤਾਂ ਬਿਮਾਰ ਰਹਿੰਦੀ ਹਾਂ।
ਰਾਤ ਨੂੰ ਪੈ ਜਾ ਕਰ ਉਧਰ ਆ ਕੇ 2 ਘੰਟੇ, ਰਾਤ ਹੱਥ ਨੇ ਆ ਜਾ ਕਰ।
ਫਿਰ ਕਾਹਤੋਂ ਆ ਜਾ ਮੈਂ? ਮੈਂ ਤਾਂ ਆਪਦੇ ਘਰੇ ਇੱਥੇ ਹੀ ਬੈਠੂੰਗੀ ਮੈਂ ਤਾਂ।
ਹੈਂ ਕਰ ਬੇਬੇ ਉਧਰ, ਕੋਈ ਨਾ।
ਨਾ ਨਾ, ਮੈਂ ਨਹੀਂ ਆਉਂਦੀ। ਪਹਿਲਾਂ ਤਾਂ ਤੁਸੀਂ ਮੈਨੂੰ ਧੱਕੇ ਮਾਰ ਕੇ ਕੱਢਤਾ ਹੈ।
ਚੱਲ ਕੋਈ ਨਾ, ਫਿਰ ਉਹ ਮੇਰੇ ਜਵਾਕ ਛੋਟੇ ਸੀ, ਤੈਨੂੰ ਮੈਂ ਐਂ ਕਿਹਾ ਸੀ ਵੀ ਚੱਲ ਉਹਨੂੰ ਤੂੰ ਪਰਮਜੀਤ ਨਹੀਂ ਰਹਿ ਪਾ,
ਨਾ ਨਾ, ਹੁਣ ਤਾਂ ਮੈਂ ਇੱਥੇ ਹੀ ਰਹੂੰਗਾ। ਮੈਂ ਮੈਨੂੰ ਕਿਵੇਂ ਰੁੱਖੀ ਮੋਸੀ ਰੋਟੀ ਕਿਵੇਂ ਦੇਣਾ? ਹੁਣ ਨਹੀਂ ਮੈਂ ਜਾਂਦੀ। ਬਥੇਰੀਆਂ ਕਰੀਆਂ ਨੇ ਤੁਸੀਂ ਮੇਰੇ ਨਾਲ। ਉਹ ਤਾਂ ਤੁਸੀਂ ਮੇਰਾ ਜਲੂਸ ਕੱਢਤਾ ਪਿੰਡ 'ਚ, ਹੁਣ ਮੈਂ ਤੇਰੇ ਨਾਲ ਲੋਕ ਕੀ ਆਖਣਗੇ ਮੈਨੂੰ?
ਤੂੰ ਆ ਜਾ ਕਰ ਅੜਿਆ। ਚੱਲ ਕੋਈ ਨਾ, ਹੁਣ ਮੇਰੇ ਜਵਾਕ ਵੱਡੇ ਹੋ ਗਏ, ਤੂੰ ਉਧਰ ਆ ਜਾ ਕਰ, ਉਹਨਾਂ ਕੋਲ ਪੈ ਜਾ ਕਰ, ਤੈਨੂੰ ਪਤਾ ਹੈਗਾ।
ਨਾ ਨਾ ਨਾ, ਐ ਨੀ, ਮੈਂ ਤਾਂ ਇੱਥੇ ਹੀ ਰਹੂੰ। ਉਹ ਮੈਨੂੰ ਧੁੱਪੇ ਸੱਟਣ, ਛਾਵੇਂ ਸੱਟਣ, ਇਸੇ ਘਰੇ ਰਹੂੰ ਮੈਂ ਤਾਂ। ਐ ਰੋਜ਼ ਨਹੀਂ ਮੈਂ ਜਾਂਦੀ।
ਚੱਲ ਦੇਖ ਲੜਾ, ਤੂੰ ਤਾਂ ਬਾਹਲਾ ਨਜਾਇਜ਼ ਗੁੱਸਾ ਕਰੀ ਜਾਂਦੀ ਆ ਬੇਬੇ।
ਫਿਰ ਹੁਣ ਗੁੱਸਾ ਤਾਂ ਆਉਂਦਾ ਹੀ ਹੈ ਜੇ ਤੂੰ ਜਲੂਸ ਕੱਢਤਾ ਪਿੰਡ 'ਚ।
ਜਿੰਨੀ ਸੱਸ ਤੂੰ ਉਹਦੀ ਆ ਉਨੀ ਤੂੰ ਮੇਰੀ ਆ, ਮੇਰਾ ਵੀ ਓਨਾ ਹੀ ਹੱਕ ਹੈਗਾ, ਓਨਾ ਹੀ ਮੇਰਾ ਵੀ ਓਨਾ ਹੀ ਹੱਕ ਆ।
ਫਿਰ ਆਏ ਤਾਂ ਤੁਸੀਂ ਸਮਝਿਆ ਨਹੀਂ।
ਚੱਲ ਜਿੰਨੀ ਤੂੰ ਉਹਦੀ ਤੂੰ ਬਾਹਲੀ ਹੈਗੀ, ਤੂੰ
ਹੁਣ ਤੈਨੂੰ ਆਏ ਹੋ ਗਿਆ ਕੋਈ ਲਾਲਚ ਦਾ ਪਤਾ ਲੱਗ ਗਿਆ ਤੈਨੂੰ।
ਮੇਰੇ ਨਾਲ ਤੂੰ ਰਹਿਣ ਤੋਂ ਇਨਕਾਰ ਕਰੀ ਜਾਂਦੀ ਆ ਤੇ ਉਹਦੇ ਨਾਲ ਤੂੰ ਰਹਿਣ ਨੂੰ ਤਿਆਰ ਆ, ਕਿਉਂ ਉਹਦੀ ਤੂੰ ਬਾਹਲੀ ਸੱਸ ਹੈਗੀ?
ਨਾ, ਮੈਂ ਤਾਂ ਉਹਨੂੰ ਉਸੇ ਦੀ ਸੱਸ ਹਾਂ। ਤੈਨੂੰ ਕੋਈ ਉਹ ਕੋਈ ਤੈਨੂੰ ਹੋ ਗਿਆ, ਕੋਈ ਵਹਿਮ ਹੋ ਗਿਆ ਕੋਈ ਲਾਲਚ ਦਾ
ਮੇਰੀ ਵੀ ਉਹਨੂੰ ਹੀ ਹੈਗੀ, ਮੈਨੂੰ ਤਾਂ ਕੋਈ ਲਾਲਚ ਨਹੀਂ ਹੈਗਾ। ਲੈ ਫਿਰ ਤੂੰ ਦੂਜੇ ਲੋਟ ਹੋਇਆ ਕਰ, ਜੇ ਤੇਰੀ ਸੇਵਾ ਕਰਨ ਆਉਣੇ ਆ, ਤੈਨੂੰ ਪੁੱਛਣ ਦੱਸਣ ਆਉਣੇ ਆ ਕੁਛ, ਤੇਰਾ ਹਾਲ ਚਾਲ ਪੁੱਛਣ ਆਉਣੇ, ਫਿਰ ਤੂੰ ਐਂ ਹੋ ਜਾ ਕਰ ਵੀ ਤੈਨੂੰ ਲਾਲਚ ਹੈਗਾ।
ਜਿਹੜੀ ਤੂੰ ਹੁਣ ਕਰੇਂਗੀ ਤੂੰ ਸੇਵਾ। ਦੁਖੀ ਕਰ ਕਰਕੇ ਤਾਂ ਤੁਸੀਂ ਘਰੋਂ ਕੱਢਤੀ ਮੈਨੂੰ, ਹੁਣ ਤੂੰ ਮੇਰੀ ਸੇਵਾ ਕਰੇਂਗੀ।
ਚੱਲ ਉਹ ਤਾਂ ਮੇਰੀ ਮਜਬੂਰੀ ਸੀ ਉਦੋਂ। ਚੱਲ ਜੀ ਠੀਕ ਆ ਫਿਰ, ਚੰਗਾ ਮੈਂ ਤਾਂ ਜਾਨੀ, ਆਥਣ ਬਹੁਤ ਹੋ ਗਿਆ, ਕੰਮ ਕਰਨਾ ਮੈਂ ਵੀ।
ਵਗ ਜਾ, ਅੱਜ ਕੀ ਕਰਾਉਣਾ।
ਇਹ ਤਾਂ ਦੋਨੇ ਹੀ ਆਏ, ਕੋਈ ਚਾਹ ਪੁੱਛਦੀ ਆ, ਕੋਈ ਨਿੰਬੂ ਪਾਣੀ ਪੁੱਛਦੀ ਹੈਗੀ। ਪਤਾ ਨਹੀਂ ਇਹਨਾਂ ਨੂੰ ਤਾਂ ਕੀ ਤੇ ਆ ਗਿਆ, ਪਤਾ ਨਹੀਂ ਕੀ ਹੋ ਗਿਆ। ਇਹ ਤਾਂ ਮੈਂ ਤਾਂ ਮੌਜ ਹੀ ਬਣ ਗਈ। ਮੈਂ ਤਾਂ ਅੱਜ ਕੁੜੀ ਕੋਲ ਵੀ ਗੱਲ ਕਰੂੰਗੀ। ਇਹ ਤਾਂ ਬਾਹਲਾ ਹੀ ਕਰਨ ਲੱਗ ਗਿਆ ਮੇਰਾ ਤਾਂ। ਕੀ ਹੋ ਗਿਆ? ਸਾਰਾ ਕੁਝ ਹੀ ਕਰਿਆ ਕਰਨਗੀਆਂ ਤੇ ਮੇਰੀਆਂ ਲੱਤਾਂ ਵੀ ਘੁੱਟਣਗੀਆਂ। ਕੋਈ ਕੁਛ ਪੁੱਛਦੀ ਆ, ਕੋਈ ਕਹਿੰਦੇ ਲੀੜੇ ਧੋ ਦਈਏ ਤੇਰੇ। ਕੀ ਪਤਾ ਕੀ ਸਦੀ ਪਲਟ ਗਈ ਇਹ ਜੀ ਮੇਰੇ ਤੇ। ਮੇਰੇ ਪੁੱਤ ਨੇ ਦੱਸਿਆ ਮੈਨੂੰ ਤਾਂ ਉਵੇਂ ਹੀ ਬਣ ਗਈਆਂ, ਤਾਂ ਵਧੀਆ ਹੋ ਗਿਆ ਹੈ। ਤੇ ਮੈਂ ਤਾਂ ਪੂਰੀ ਸੇਵਾ ਹੋਣ ਲੱਗ ਗਈ।
ਦੁੱਧ ਫੜਾ ਕੇ ਆਉਣੀ ਆ ਬੇਬੇ ਨੂੰ, ਨਾਲੇ ਦੋ ਗੱਲਾਂ ਮਾਰ ਆਉਂਗੀ। ਪਰਮਜੀਤ ਤਾਂ ਹੈ ਨੀ ਗੀ ਘਰੇ। ਹੋਰ ਪਹਿਲਾਂ ਮੈਨੂੰ ਆਈ ਭੱਜਣਾ ਪੈ ਗਿਆ ਸੀ, ਥੋੜੀਆਂ ਗੱਲਾਂ ਹੀ ਹੋਈਆਂ। ਕਿਵੇਂ ਆ ਬੇਬੇ?
ਠੀਕ ਆ ਪੁੱਤ।
ਕਿਵੇਂ ਅੰਦਰ ਜੇ ਬੈਠੀ ਹੈਗੀ?
ਉਹੀ ਬਹਿ ਗਈ ਪੁੱਤ ਮੈਂ ਤਾਂ। ਹਾਂ ਗਾ।
ਕੀ ਗੱਲ, ਤੈਨੂੰ ਬਾਹਰ ਨਹੀਂ ਨਿਕਲਣ ਦਿੰਦੇ?
ਏਸੀ ਥੱਲੇ ਬਹਿ ਗਈ ਮੈਂ ਵਾਰੀ।
ਲਾਈਟ ਤਾਂ ਹੈ ਨੀ ਗੀ।
ਫਿਰ ਆਏ ਕੋਈ ਨੀ, ਠੰਡਾ ਹੀ ਰਹਿੰਦਾ ਕਮਰਾ।
ਅੱਛਾ, ਲੈ ਦੁੱਧ ਪੀ ਲੈ, ਮੈਂ ਤੇਰੇ ਵਾਸਤੇ ਦੁੱਧ ਲਿਆਈ ਸੀ ਗਰਮ ਕਰਕੇ। ਭਾਂਡੇ ਲਾਈ ਜਾਨੀ ਆ, ਚੰਗਾ? ਦੁੱਧ ਮੈਂ ਇੱਥੇ ਰਸੋਈ 'ਚ ਕੱਢ ਦੇਣੀ ਆ, ਤੂੰ ਬੋਝ ਕੇ ਦੇਣੇ ਪੀੜੀ ਚੱਕ ਕੇ।
ਚੰਗਾ ਪੁੱਤ, ਚੰਗਾ ਚੰਗਾ
ਦੂਜੇ ਦੁੱਧ 'ਚ ਹੀ ਕੱਢ ਜੂੰਗੀ, ਚੱਕ ਕੇ ਲਿਆਈ, ਪੀ ਲੈ।
ਚੰਗਾ। ਇਹ ਤਾਂ ਕਦੇ ਪਰਮਜੀਤ ਲਿਆਉਂਦੀ ਆ, ਕਦੇ ਛੋਟੀ ਲਿਆਉਂਦੀ ਆ। ਮੈਨੂੰ ਤਾਂ ਕਦੇ ਖੂਨ ਸੰਘਣਾ ਹੋ ਜੂਗਾ, ਮੇਰਾ ਤਾਂ ਹੀ ਨਹੀਂ ਪਤਾ ਹੈਗਾ। ਚੱਲ ਦੇਖੀ ਜਾਊਗੀ, ਮੈਂ ਤਾਂ ਨਜ਼ਾਰੇ ਬਣੇ ਪਏ ਆ ਹੁਣ। ਸਕੀਮ ਤਾਂ ਤੇਰੇ ਪੁੱਤ ਨੇ ਵਧੀਆ ਕਹੀ ਸੀ ਮੈਨੂੰ। ਚੱਲ ਜੇ ਐਂ ਚੱਲੀ ਜਾਣ ਤਾਂ ਚੱਲ ਵਧੀਆ ਹੋ ਗਿਆ।
ਜਾ ਕੇ ਆਉਣੀ ਆ। ਪਰਮਜੀਤ ਦੀਦੀ, ਘਰੇ ਹੀ ਹੋ?
ਹਾਂ, ਘਰੀ ਆ, ਦੱਸ।
ਕੀ ਕਰੀ ਜਾਂਦੇ ਸੀ?
ਮੈਂ ਕੀ ਕਰਨਾ ਭੈਣੇ, ਤੇਰੇ ਵਰਗੀ ਵਿਹਲੀ ਤਾਂ ਹੈ ਨਹੀਂ ਮੈਂ ਵੀ ਗੇੜੇ ਮਾਰਦੀ ਫਿਰੂੰ ਲੋਕਾਂ ਦੇ ਘਰਾਂ 'ਚ।
ਲੈ, ਮੈਂ ਤੂੰ ਹੀ ਗੇੜਾ ਮਾਰਨ ਆ ਗਈ।
ਤੂੰ ਹੀ ਗੇੜਾ ਮਾਰਨ ਤਾਂ ਆਈ ਆ ਵੀ ਘਰੇ ਨਹੀਂ ਹੋਣੀ, ਹੁਣ ਮੌਕਾ ਦੇਖ ਕੇ ਆ ਜਾਨੀ ਆ ਤੂੰ ਤਾਂ। ਤੈਨੂੰ ਐਸੀ ਵੀ ਹੁਣ ਕਿਹੜਾ ਘਰੇ ਹੋਊਗੀ, ਮੈਂ ਜਾਵਾਂ ਬੇਬੇ ਕੋਲੇ ਕੇਰਾਂ।
ਲੈ ਹੁਣ ਤੂੰ ਤਾਂ ਤੱਤੋਂ ਪੈਰ ਦਿਲ 'ਚ ਵਹਿਮ ਰੱਖਦੀ ਆਂ।
ਤੇਰਾ ਤਾਂ ਕੰਮ ਨਹੀਂ ਅੜਿਆ ਸਾਡੇ ਘਰੇ ਆਉਣ ਦਾ।
ਲੈ, ਜੇ ਮੈਂ ਊਂ ਵੀ ਆ ਜਾਨੀ ਫਿਰ ਵੀ ਕਹਿ ਦਿੰਨੀ ਆ ਵੀ ਊਂ।
ਊਂ ਦਾ ਕੀ ਮਤਲਬ ਆ? ਊਂ ਦਾ ਕੀ ਮਤਲਬ ਆ? ਤੇਰੇ ਤਾਂ ਕੰਮ ਹੀ ਨਹੀਂ ਬੇਬੇ ਕੋਲੇ ਆਉਣ ਦਾ।
ਲੈ, ਕੰਮ ਕਿਉਂ ਨਹੀਂ? ਮੇਰੀ ਵੀ ਸੱਸ ਹੈਗੀ।
ਤੂੰ ਆਉਂਦੀ ਤਾਂ ਬੇਬੇ ਕੋਲੇ, ਜ਼ਮੀਨ ਦੀ ਮਾਰੀ ਗੇੜੇ ਮਾਰਦੀ ਆ ਵੀ ਪਤਾ ਨਹੀਂ ਬੇਬੇ ਮੈਨੂੰ ਆਈ ਜ਼ਮੀਨ ਦੇ ਦੂ। ਹੁਣ ਨਹੀਂ ਮਿਲਦੀ, ਐਡੇ ਤੇ ਮਿਲੂਗੀ ਜ਼ਮੀਨ ਹੁਣ। ਉਹ ਤਾਂ ਧੱਕੇ ਮਾਰਦੀ ਸੀ,
ਲੈ, ਧੱਕੇ ਕਿਹਨੇ ਮਾਰਿਆ ਬੇਬੇ ਨੂੰ?
ਹੁਣ ਜ਼ਮੀਨ ਦੀ ਮਾਰੀ ਗੇੜੇ ਮਾਰਦੀ ਆ ਤੂੰ।
ਉਹ ਤਾਂ ਅਸੀਂ ਅੱਡ ਉੱਧਰ ਅੱਡ ਰਹਿਣ ਲੱਗੇ ਤਾਂ ਬੇਬੇ ਤੁਹਾਡੇ ਨਾਲ ਰਹਿਣ ਲੱਗੀ ਕਿ ਧੱਕੇ ਮਾਰ ਕੇ ਤਾਂ ਮੈਂ ਧੱਕੇ ਮਾਰ ਕੇ ਤਾਂ ਮੈਂ ਕਦੇ ਕੱਢਿਆ ਹੀ ਨਹੀਂ ਸੀ ਬੇਬੇ ਨੂੰ ਘਰੋਂ।
ਫਿਰ ਕੰਮ ਹੀ ਨਹੀਂ ਤੇਰਾ ਕੋਈ ਆਉਣ ਦਾ। ਇੱਥੇ ਕਿਹੜਾ ਗਾਈਆਂ ਸਾਂਝੀਆਂ ਨੇ ਮੇਰੇ ਨਾਲ ਤੇਰੀਆਂ? ਕੰਮ ਕੀ ਹੈ ਤੇਰੇ ਇੱਥੇ ਆਉਣ ਦਾ?
ਇਹੋ ਜਿਹੀ ਬੇਬੇ ਆ ਜਿਹੜੀ ਆਏ ਕਹਿ ਦਿੰਦੀ ਆ ਮੈਨੂੰ ਧੱਕੇ ਮਾਰਦੇ ਆ, ਮੈਨੂੰ ਆਏ ਕਰਦੇ ਆ, ਆਏ ਕਰਦੇ ਆ।
ਮਾਰੇ ਆ ਬਈ, ਤਾਂ ਕਹਿੰਦੀ ਆ ਉਹ, ਅਸੀਂ ਆ ਰੋਟੀ ਦਿੰਨੇ ਆ ਅਗਲੀ ਨੂੰ।
ਉਹੀ ਮੇਰੇ ਤੇ ਤਵੇ ਲਾਈ ਜਾਂਦੀ ਰਹਿੰਦੀ ਹੈ ਬੈਠੀ ਉਹ।
ਤਵੇ ਆਣੀ ਕਿਹੜੀ ਗੱਲ ਐ? ਉਹਦੇ ਤੂੰ ਦੇਖੀ ਨੀ ਮੇਰੇ ਮਗਰੋਂ ਆਉਂਦੀ, ਅੱਜ ਫਿਰ ਤੈਨੂੰ ਆਈ ਸੀ ਵੀ ਘਰੇ ਕੋਈ ਦੀਂਦਾ ਨਹੀਂ ਤਾਂ ਆਈ ਐ।
ਲੈ, ਜੇ ਜੇ ਮੈਨੂੰ ਐ ਹੁੰਦਾ ਮੈਂ ਤੈਨੂੰ ਬੋਲ ਕਾਹਤੋਂ ਮਾਰਦੀ? ਮੈਂ ਤੇਰੇ ਤੱਕ ਹੀ ਕੰਮ ਆਈ ਸੀ।
ਬੋਲ ਤਾਂ ਹੁਣ ਤੂੰ ਆਪਦੀ ਬਹਿਤ ਦੀ ਮਾਰੀ ਨੇ ਮਾਰਿਆ ਹੋਊ ਵੀ ਖਬਰ ਘਰੇ ਹੋਵੇ।
ਨਹੀਂ, ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ, ਗੁੱਸਾ ਠੰਡਾ ਕਰ ਲਿਆ ਕਰ। ਜੇ ਮੈਂ ਨੀਵੀਂ ਹੋ ਕੇ ਆ ਜਾਣੀ ਮਾੜੀ ਜਿਹੀ, ਮੇਰੀ ਗੱਲ ਸੁਣ ਲੈ ਇੱਕ ਮਿੰਟ।
ਨੀਵੀਂ ਹੋ ਕੇ ਕੋਈ ਆਉਂਦੀ ਨਹੀਂ, ਜ਼ਮੀਨ ਦੀ ਮਾਰੀ ਆਉਣੀ ਐ ਵੀ ਬੇਬੇ ਜ਼ਮੀਨ ਦੇ ਦੂਗੀ ਮੈਨੂੰ।
ਜ਼ਮੀਨ ਤੈਨੂੰ ਕੌਣ ਕਹਿੰਦਾ ਮੈਨੂੰ ਜ਼ਮੀਨ ਦਾ ਲਾਲਚ ਆ? ਬੇਬੇ ਦੇ ਨਾਂ ਤੇ ਜ਼ਮੀਨ ਹੀ ਹੈ ਨਹੀਂਗੀ।
ਤੂੰ ਲਾਲਚ ਤਾਂ ਬਿਨਾਂ ਆਉਂਦੀ ਨਹੀਂ। ਬੇਬੇ ਦੇ ਨਾਲ ਜ਼ਮੀਨ ਕਿਉਂ ਨਹੀਂ? ਤੈਨੂੰ ਕੌਣ ਕਹਿੰਦਾ ਜ਼ਮੀਨ ਨਹੀਂ ਬੇਬੇ ਦੇ ਨਾਲ?
ਮੈਨੂੰ ਤੇਰਾ ਬਾਈ ਕਹਿੰਦਾ ਸੀ, ਉਹਨੇ ਪਤਾ ਕੀਤਾ ਪਟਵਾਰੀ ਤੋਂ, ਉਹ ਕਹਿੰਦਾ ਬੇਬੇ ਦੇ ਨਾਂ ਕੋਈ ਜ਼ਮੀਨ ਨਹੀਂ, ਨਾ ਕੋਈ ਐਫਡੀ ਹੈਗੀ।
ਐ ਨਹੀਂ ਮੈਂ ਤੇਰੇ ਮਗਰ ਲੱਗਦੀ, ਤੈਨੂੰ ਐ ਮੇਰੇ ਵਾਂਗੂ ਇਹ ਵੀ ਧੱਕੇ ਮਾਰ ਦੂਗੀ ਜ਼ਮੀਨ ਵੀ ਐ ਕਹਿਦਾ ਮੈਂ ਫਿਰ ਮੈਨੂੰ ਉਹ ਹੋ ਜੂ। ਆ ਜਾਂਦੇ ਮਨਜੀਤ ਨੂੰ, ਮੈਂ ਮੂੰਹ ਤੇ ਗੱਲ ਕਰਾਉਣੀ ਐ।
ਲੈ, ਤੂੰ ਮੂੰਹ ਤੇ ਪੁੱਛ ਲਈ, ਤੇਰਾ ਵਹਿਮ ਨਿਕਲ ਜਾਊਗਾ, ਨਹੀਂ ਹੈਗੀ ਬੇਬੇ ਦੇ ਨਾਂ ਕੋਈ ਜ਼ਮੀਨ।
ਨਾ ਮਨਜੀਤ ਨੂੰ ਆ ਜਾਣ ਦੇ, ਇੱਥੇ ਖੜ ਜੀ, ਆ ਜਾਂਦੇ ਹੁਣ ਮਨਜੀਤ, ਆ ਜਾਂਦੇ ਮਨਜੀਤ ਨੂੰ।
ਜ਼ਮੀਨ ਤਾਂ ਆਪਣੀ ਦੋ ਹਿੱਸੇ ਕਰਤੀ ਸੀ ਉਹਨੇ, ਜਾਂ ਤੁਹਾਡੇ ਨਾਲ ਆ ਗਈ ਜਾਂ ਸਾਡੇ ਨਾਲ।
ਉਹ ਬੈਠੀ ਐ ਬੇਬੇ, ਆ ਜਾ।
ਬੇਬੇ ਨੇ ਤਾਂ ਸਾਰੇ ਸਾਹਮਣੇ ਕਰਾਈ ਸੀ ਬੇਬੇ ਨੇ। ਉਹਦੇ ਨਾਲ ਤਾਂ ਹੈ ਨਹੀਂ ਕੁਛ, ਆਪਣੇ ਨਾਲ ਹੀ ਸੀ, ਜਾਂ ਤੁਹਾਡੇ ਨਾਲ ਜਾਂ ਸਾਡੇ ਨਾਲ ਗਈ।
ਪੁੱਛ ਲੈ ਬਾਈ ਨੂੰ, ਸੱਦ ਲੈ ਫੋਨ ਕਰਕੇ, ਦੱਸ ਦੂਗਾ ਤੈਨੂੰ।
ਆ ਮਨਪ੍ਰੀਤ ਕੀ ਕਹਿੰਦੀ ਆ ਬੇਬੇ?
ਕੀ ਆਦੀ ਹੈ?
ਬੇਬੇ ਦੇ ਨਾਂ ਕਹਿੰਦੀ ਜ਼ਮੀਨ ਹੀ ਨਹੀਂ ਹੈਗੀ ਕੋਈ।
ਜ਼ਮੀਨ ਹੈ ਨਹੀਂ, ਤੇਰੇ ਕੀ ਪਤਾ ਲੱਗ ਗਿਆ?
ਲੈ ਮੈਨੂੰ ਪਤਾ,
ਆ ਗਿਆ ਮੌਕੇ ਤੇ, ਆ ਗਿਆ ਮਨਜੀਤ ਵੀ।
ਕੀ ਹੋ ਗਿਆ ਜ਼ਮੀਨ ਦਾ ਕੀ ਰੌਲਾ?
ਕਹਿੰਦੇ ਕਿ ਜ਼ਮੀਨ ਨਹੀਂ ਹੈਗੀ ਆਦੀ।
ਮਨਪ੍ਰੀਤ ਕਹਿੰਦੀ ਬੇਬੇ ਦੇ ਨਾਂ ਤਾਂ ਜ਼ਮੀਨ ਹੀ ਨਹੀਂ ਹੈਗੀ।
ਬੇਬੇ ਦੇ ਨਾਂ 2 ਕਿੱਲੇ ਜ਼ਮੀਨ ਦੇ ਆ ਨਾ ਇਹ ਫੜੀ ਆ।
ਤੁਹਾਨੂੰ ਪਤਾ ਲੱਗ ਗਿਆ?
ਤੁਹਾਨੂੰ ਕਿਹਨੇ ਕਹਿਤਾ?
ਮੈਨੂੰ ਤੇਰੇ ਭਰਾ ਨੇ ਆਖਿਆ ਬਾਈ ਛੋਟੇ ਨੇ।
ਅੱਛਾ, ਉਹ ਕਹਿੰਦਾ ਵੀ ਹੈ ਨਹੀਂਗਾ,
ਹਾਂ, ਉਹ ਕਹਿੰਦਾ ਮੈਂ ਪਤਾ ਕਰਿਆ ਸੀ ਪਟਵਾਰੀ ਤੋਂ।
ਤੇ ਤੂੰ ਕਿਵੇਂ ਇਹਦਾ ਸੱਚ ਮੰਨ ਲੈ?
ਮੈਂ ਤਾਂ ਸੋਨੂੰ ਪੁੱਛਦੀ ਆ ਵੀ ਦੱਸੋ, ਉਹ ਮੈਨੂੰ ਐ ਕਾਹਤੋਂ ਕਹਿੰਦੀ ਆ ਕਿ
ਭੜਕਾਉਂਦੀ ਹੈ ਤੈਨੂੰ।
ਮੈਂ ਤੈਨੂੰ ਗੱਲ ਦੱਸਾਂ,
ਤੂੰ ਵੀ ਬਾਈ ਤੋਂ ਪੁੱਛ, ਸੱਚ ਤੈਨੂੰ ਇਹੀ ਦੱਸੂਗਾ ਜਿਹੜੀ ਗੱਲ ਆ।
ਅਸਲ ਮੈਂ ਦੱਸਦਾ, ਬੇਬੇ ਦੇ ਨਾਲ ਕੋਈ ਜ਼ਮੀਨ ਨਹੀਂ ਸੀ, ਕੋਈ ਜ਼ਮੀਨ ਨਹੀਂ ਬੇਬੇ ਦੇ ਨਾਲ।
ਹੈ ਇਹ ਕੀ ਸੁਣਦੀ ਆ ਮੈਂ?
ਇਹ ਸੁਣਦੀਆਂ ਆ, ਤੁਸੀਂ ਕਰਦੀਆਂ ਬੇਬੇ ਨੂੰ ਤੰਗ। ਮੈਂ ਬੇਬੇ ਨਾਲ ਕੀਤੀ ਗੱਲ, ਮੈਂ ਕਿਹਾ, ਬੇਬੇ ਤੂੰ ਐਂ ਕਰ, ਤੇਰੀ ਸੇਵਾ ਫੇਰ ਹੋਊਗੀ ਜੇ ਤੂੰ ਆਪਾਂ ਸਕੀਮ ਕਰੀਏ ਜੀ। ਮੈਂ ਲਾਈ ਸਕੀਮ, ਕਿਤੇ ਤੂੰ ਦੁੱਧ ਪਿਆਉਂਦੀ, ਕਿਤੇ ਇਹ ਥੋੜ੍ਹੇ ਜਿਹੇ ਲਾਲਚ ਸੀਗਾ।
ਓਹੋ,
ਲਾਲਚ ਕਰਕੇ ਤੁਸੀਂ ਬੇਬੇ ਨੂੰ ਕਿਤੇ ਲੱਤਾਂ ਘੁੱਟਦੀਆਂ, ਕਿਤੇ ਬਾਬੇ ਨੂੰ ਦੁੱਖ ਸੁੱਖ ਪੁੱਛਦੀਆਂ, ਕਿਤੇ ਬੇਬੇ ਨੂੰ ਕਹਿੰਦੀਆਂ ਬੇਬੇ ਸੂਟ ਲੈ ਕੇ।
ਮੈਨੂੰ ਐਡੇ ਭੁਲੇਖੇ 'ਚ ਰੱਖਿਆ ਤੁਸੀਂ।
ਪਹਿਲੇ ਭੁਲੇਖੇ ਚ ਇਹਨੂੰ ਵੀ ਰੱਖਿਆ, ਠੀਕ ਹੈ ਨਾ? ਹੁਣ ਤੁਸੀਂ ਮੈਨੂੰ ਐ ਦੱਸੋ, 2 ਮਿੰਟ ਬਾਈ ਮਨਪ੍ਰੀਤ, ਮੈਨੂੰ ਐ ਦੱਸੋ, ਤੁਹਾਡੇ ਮਾਂ ਪਿਓ ਨੂੰ ਕੋਈ ਐ ਕਰੇ ਫੇਰ?
ਦੋਨਾਂ ਤੋਂ ਸੇਵਾ ਕਰਾਈ ਹੈ ਭੁਲੇਖੇ ਚਲਾ ਕੇ।
ਤੁਸੀਂ ਲਾਲਚ ਚ ਆ ਕੇ ਕਰੀ ਗਈਆਂ, ਕਰੀ ਗਈਆਂ ਕਿ ਨਹੀਂ? ਤੇ ਹੁਣ ਤੁਸੀਂ ਇਹਨੂੰ ਲਾਲਚ ਕਰਕੇ ਵੀ ਸੇਵਾ ਕਰਦੀਆਂ ਸੀਗੀਆਂ, ਉਹ ਤਾਂ ਤੁਹਾਡਾ ਕੁਝ ਹੈ ਨਹੀਂ ਸੀ ਚਿੱਤ 'ਚ, ਠੀਕ ਹੈ?
ਹਾਂ, ਲਾਲਚ 'ਚ
ਇਹਦੇ ਥਾਂ ਤੇ ਤੁਹਾਡੀ ਮਾਂ ਬੇਬੇ ਹੋਵੇ ਫਿਰ ਕੀ ਬਣੇ ਤੁਹਾਡੇ ਨਾਲ? ਮੈਨੂੰ ਐਂ ਦੱਸੋ, ਤੁਸੀਂ ਸੇਵਾ ਕਰੋ ਨਾ, ਤੁਹਾਡੀ ਭਰਜਾਈ ਤੁਹਾਡੀ ਬੇਬੇ ਦੀ ਸੇਵਾ ਨਾ ਕਰੇ, ਤੁਹਾਡੇ ਤੇ ਕੀ ਬੀਤੇ, ਠੀਕ ਹੈ ਨਾ?
ਇਹ ਤਾਂ ਹੈਗਾ।
ਤੁਸੀਂ ਲਾਲਚ ਤੇ ਆ ਕੇ ਬੇਬੇ ਦੀ ਸੇਵਾ ਕਰੋ, ਇਹਦੇ ਪੈਰੀ ਹੱਥ ਲਾਓ ਤੁਸੀਂ ਵੀ ਬੇਬੇ ਸਾਥੋਂ ਹੋ ਗਈ ਗਲਤੀ, ਮਾਫੀ ਮੰਗ ਲਓ।
ਲਾ ਲਾ ਪੈਰੀ ਹੱਥ ਲਾ ਦੇ।
ਤੂੰ ਨਹੀਂ ਲਾਉਂਦੀ
ਤੂੰ ਲਾ, ਜਿਹੜੀ ਚੋਰੀਆਂ ਦੁੱਧ ਪਿਆ ਪਿਆ ਜਾਂਦੀ ਸੀ।
ਤੇ ਦੁੱਧ ਤਾਂ ਤੂੰ ਵੀ ਪਿਆਏਗਾ।
ਮੈਂ ਤਾਂ ਆਪਦੇ ਘਰੇ ਰੱਖੀ ਆ, ਮੈਂ ਤਾਂ ਰੋਟੀ ਦਿੰਦੀ ਸੀ।
ਤੂੰ ਕੀ ਪਿਆਇਆ ਨਹੀਂਗਾ?
ਲੈ ਜਾ ਹੁਣ ਬੇਬੇ ਨੂੰ, ਲੈ ਜਾ ਨਾ ਹੁਣ, ਲੈ ਜਾ ਮਗਰੋਂ।
ਹੁਣ ਤਾਂ ਨਵੇਂ ਸੂਟ ਸਮਾ ਕੇ ਦਿੰਦੇ ਸੀ, ਨਵੇਂ ਸੂਟ ਸੂਟ ਸਮਾ ਸਮਾ ਦਿੰਦੇ ਸੀ, ਨਵੇਂ ਸੂਟ ਸਮਾ ਕੇ ਦੇ ਹੁਣ।
ਪਹਿਲਾਂ ਤਾਂ ਚੋਰੀਆਂ ਆਉਂਦੀ ਸੀ, ਹੁਣ ਲੈ ਕੇ ਜਾ, ਹੁਣ ਲੈ ਕੇ ਜਾ, ਸਵਾਦ ਤਾਂ ਹੁਣ ਆਊਗਾ।
ਤੂੰ ਵੀ ਨਵੇਂ ਸੂਟ ਸਮਾ ਦੇ ਹੁਣ, ਨਾਲੇ
ਹੁਣ ਪਤਾ ਕੀ ਹੈ, ਇਹਦੇ
ਲੈ ਕੇ ਜਾ ਹੁਣ,
ਸੇਵੀਆਂ ਬਣਾ ਦੇ, ਨਾਲੇ ਪੂੜੇ ਬਣਾ ਦੇ।
ਢਿੱਡ 'ਚ ਵੀ ਲਾਲਚ ਸੀ, ਤੇਰੇ ਢਿੱਡ 'ਚ ਵੀ ਲਾਲਚ ਸੀ।
ਹੁਣ ਉਦੋਂ ਬਣਾ ਬਣਾ ਖਵਾਉਂਦੀ ਸੀ।
ਬੇਬੇ ਪੈਰੀ ਹੱਥ ਲਾਓ ਪਹਿਲਾਂ ਤੁਸੀਂ ਦੋਨੇ, ਲਾਓ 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 ਲਾ ਬਾਈ, ਹੁਣ ਲਾ ਲਾ।
ਲਾ ਪੈਰੀ ਹੱਥ।
ਲੈ ਮੈਂ ਤਾਂ ਲਾ ਦਿੰਨੀ ਆ, ਤੂੰ ਲਾ ਪਹਿਲਾਂ, ਤੂੰ ਵੱਡੀ ਹੈਗੀ।
ਤੂੰ ਲਾ।
ਮੈਂ ਗਲਤੀ ਹੋ ਗਈ, ਲੈ ਸਾਥੋਂ, ਹੁਣ ਤੇਰੀ ਸੇਵਾ ਕਰਾਂਗੇ ਅਸੀਂ।
ਗਲਤੀ ਹੋ ਗਈ ਬੇਬੇ, ਮਾਫ ਕਰ ਦੇ।
ਚੰਗਾ ਪੁੱਤ।
ਤੇਰੀ ਹੁਣ ਅਸੀਂ ਸੇਵਾ ਕਰਾਂਗੀਆਂ ਦੋਨੇ।